ਅਮੋਲ ਕੀਮ ਨ ਕੋਈ ਜਾਣਦੋ, ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ, ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਕੀਮ ਨ ਕੋਈ ਜਾਣਦੋ, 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 ਹੋ ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ। ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ, ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਕੰਚਨ ਸਿਉ ਪਾਈਏ ਨਹੀਂ ਕੋ, ਕੰਚਨ ਸਿਉ ਪਾਈਏ ਨਹੀਂ ਕੋ, ਮਨ ਦੇ ਰਾਮ ਲਿਆ ਹੈ ਮੋਲ। ਅਬ ਮੈਂ ਰਾਮ ਆਪਣਾ ਕਰ ਜਾਣਿਆ, ਅਬ ਮੈਂ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਏ ਮੇਰਾ ਮਨ ਮਾਨਿਆ। ਅਬ ਮੈਂ ਰਾਮ ਆਪਣਾ ਕਰ ਜਾਣਿਆ, ਰਾਮ ਮੇਰਾ ਆਪਣਾ ਹੋ ਗਿਆ।
ਇਹ ਆਪਣਾ ਕਿਸ ਦਾ ਹੁੰਦਾ ਹੈ? ਜਿਸ ਦਾ ਇਸ ਤੇ ਮਨ ਮੰਨ ਜਾਏ। ਕੋਈ ਮਨ ਮਨਾ ਲਵੇ, ਕਿਸੇ ਦਾ ਮਨ ਮੰਨ ਜਾਏ, ਪਰ ਮੰਨ ਜਾਏ ਤੇ ਫਿਰ ਮਨ ਫਿਰ ਮਨ ਡੋਲੇ ਨਾ। ਜਿੱਦਨ ਮਨ ਡੋਲ ਗਿਆ, ਉਦਨ ਰਾਮ ਇਸ ਦਾ ਆਪਣਾ ਨਾ ਰਿਹਾ। ਜੇ ਮਨ ਨਹੀਂ ਡੋਲੇਗਾ ਤਾਂ ਰਾਮ ਆਪਣਾ ਰਹੇਗਾ। ਕਬੀਰ ਜੀ ਆਖਦੇ ਨੇ, ਇਹ ਸੌਦਾ ਹੀ ਮਨ ਦਾ ਹੈ, ਇਹ ਸੋਨੇ ਦੇ ਵੱਟੇ ਨਹੀਂ ਮਿਲਦਾ, ਚਾਂਦੀ ਨਾਲ ਤੋਲ ਕੇ ਨਹੀਂ ਮਿਲਦਾ, ਕਿਸੇ ਵੀ ਕੀਮਤ ਤੇ ਨਹੀਂ ਲੱਭਦਾ ਭਾਈ। ਜਦ ਮਿਲਦਾ ਹੈ ਤਾਂ ਮਨ ਦੇ ਵੱਟੇ। ਮਨ ਦੇ ਰਾਮ ਲਿਆ ਹੈ ਮੋਲ, ਮਨ ਦਿੱਤਾ ਹੈ ਰਾਮ ਲਿਆ। ਅਬ ਮੈਂ ਰਾਮ ਆਪਣਾ ਕਰ ਜਾਣਿਆ, ਹੁਣ ਮੈਂ ਰਾਮ ਨੂੰ ਆਪਣਾ ਜਾਣਦਾ, ਰਾਮ ਮੇਰਾ। ਭਈ ਤੇਰਾ ਕਿਵੇਂ ਹੋ ਗਿਆ? ਉਹ ਤਾਂ ਸਭਨਾਂ ਦਾ ਹੈ। ਆਖਿਆ ਆਖਣ ਮਾਤਰ ਤਾਂ ਸਭਨਾਂ ਦਾ ਹੈ, ਪਰ ਵਿਸ਼ੇਸ਼ ਉਹਨਾਂ ਦਾ ਹੈ ਜਿਨ੍ਹਾਂ ਨੇ ਰਾਮ ਨੂੰ ਆਪਣਾ ਮਨ ਦਿੱਤਾ ਹੈ ਔਰ ਜਿਨ੍ਹਾਂ ਦਾ ਮਨ ਰਾਮ ਤੇ ਮੰਨ ਗਿਆ ਹੈ। ਮਨ ਕਿਵੇਂ ਦੇਣਾ? ਮਨ ਨੂੰ ਮਨਾ ਦੇਣਾ। ਸਹਿਜ ਸੁਭਾਏ ਸੁਤੇ ਸਿੱਧ, ਤਰੱਦਦ ਦੀ ਲੋੜ ਨਹੀਂ, ਜ਼ੋਰ ਨਹੀਂ ਲਾਉਣਾ ਪੈਂਦਾ। ਕਦੇ ਕਦੇ ਮਨ ਖਰਾਬ ਹੋ ਜਾਂਦਾ ਹੈ ਨਾ, ਕਈ ਆ ਕੇ ਪੁੱਛਦੇ ਹਨ ਜੀ ਚੰਗਾ ਭਲਾ ਮਨ ਸੀ, ਪਤਾ ਨਹੀਂ ਕੀ ਹੋ ਗਿਆ। ਜਿਨ੍ਹਾਂ ਨੇ ਰਾਮ ਆਪਣਾ ਕਰ ਲਿਆ, ਉਹਨਾਂ ਦੇ ਮਨ ਨੂੰ ਫਿਰ ਕਦੇ ਕੁਝ ਨਹੀਂ ਹੋਇਆ, ਇੱਕ ਰਸ ਚੱਲਦਾ। ਜੇ ਮਨ ਵਿੱਚ ਕੋਈ ਖਰਾਬੀ ਨੁਕਸ ਪੈਂਦਾ ਹੈ ਤਾਂ ਅਜੇ ਮਨ ਪੂਰਾ ਦਿੱਤਾ ਨਹੀਂ। ਜਿਹੜੀ ਸ਼ੈ ਵੇਚ ਦਈਏ ਭਲਾ ਉਹਦੀ ਕੀ ਚਿੰਤਾ। ਕੋਈ ਜ਼ਮੀਨ ਵੇਚ ਦਿੱਤੀ ਹੈ, ਉਸ ਦਾ ਮਾਮਲਾ ਮੈਂ ਨਹੀਂ ਭਰਨਾ, ਉਸ ਦੀ ਆਮਦਨ ਮੈਂ ਨਹੀਂ ਚੁੱਕਣੀ। ਜਿਹਨੇ ਲਈ ਹੈ ਆਮਦਨਾਂ ਵੀ ਉਹੀ ਹੋ ਚੁੱਕੇ ਤੇ ਮਾਮਲੇ ਵੀ ਉਹੀ ਭਰੇ, ਵੇਚ ਜੋ ਦਿੱਤੀ। ਤੇ ਵਕਤ ਇਸੇ ਤਰ੍ਹਾਂ ਜਿਹਨੇ ਮਨ ਦੇ ਦਿੱਤਾ ਹੈ, ਉਸਦੇ ਮਨ ਦੇ ਸਾਰੇ ਸੰਕਲਪ ਫੁਰਨੇ ਕੀ ਪਿਆ ਕਰਦਾ ਹੈ, ਤੈਨੂੰ ਕੀ ਹੋਣਾ? ਜਦ ਤੂੰ ਦੇ ਦਿੱਤਾ ਹੈ, ਅਜੇ ਵੀ ਕਹਿੰਦਾ ਮੇਰਾ ਮਨ ਅੱਜ ਠੀਕ ਨਹੀਂ, ਫਿਰ ਮਨ ਤੇਰਾ ਹੀ ਰਿਹਾ ਨਾ। ਭਾਈ ਸਾਹਿਬ ਨੰਦ ਲਾਲ ਚਰਨਾਂ ਵਿੱਚ ਆਣ ਡਿੱਗੇ, ਗਰੀਬ ਨਵਾਜ਼ ਮੇਰੇ ਉੱਤੇ ਕਿਰਪਾ ਕਰੋ। ਆਓ ਭਾਈ ਸਾਹਿਬ, ਇਹ ਬੜੇ ਵਿਦਵਾਨ ਸਨ, ਬੜੇ ਪੰਡਤ ਸਨ, ਕੋਈ ਆਲਿਮ ਫਾਜ਼ਲ ਇਹਨਾਂ ਦੇ ਨਾਲ ਬਾਤ ਨਹੀਂ ਸੀ ਕਰ ਸਕਦਾ। ਆਪ ਦੀ ਇੱਕ ਇੱਕ ਬਾਤ ਲੱਖਾਂ ਦੀ ਹੁੰਦੀ ਸੀ। ਪਰ ਜਿਸ ਵੇਲੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਚਰਨਾਂ ਵਿੱਚ ਆ ਗਏ, ਇਸ ਦਾ ਇੱਕ ਦੋਸਤ ਸੀ, ਉਹ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਰਹਿੰਦਾ ਸੀ, ਕਵੀ ਸੀ।
ਇਹ ਕਿਸੇ ਦਿਨ ਜਾ ਕੇ ਮਿਲਿਆ ਨੰਦ ਲਾਲ ਨੂੰ ਮੁਲਤਾਨ, ਤੇ ਜ਼ਿਕਰ ਆ ਗਿਆ ਕਲਗੀਧਰ ਪਾਤਸ਼ਾਹ ਦਾ। ਫਿਰ ਜਿਵੇਂ ਜਿਵੇਂ ਉਸਨੇ ਜ਼ਿਕਰ ਕੀਤੇ, ਨੰਦ ਲਾਲ ਨੂੰ ਜਾਪਿਆ ਮੈਂ ਤਾਂ ਮਣਕਾ ਹੀ ਉੱਥੋਂ ਦਾ ਹਾਂ, ਐਵੇਂ ਰੁਲਦਾ ਫਿਰਨਾ। ਅਸੀਂ ਆਪਣੇ ਮਨ ਨੂੰ ਮਣਕਾ ਬਣਾਇਆ ਤਾਂ ਹੈ, ਪਰ ਅਜੇ ਪਰੋਤਾ ਨਹੀਂ ਕਿਸੇ ਥਾਂ ਤੇ। ਕਦੇ ਕਿਤੇ ਭਟਕਦੇ ਹਾਂ, ਕਦੇ ਕਿਤੇ ਭਟਕਦੇ ਹਾਂ। ਜਿੱਦਣ ਅਸੀਂ ਇਹ ਮਨ ਗੁਰੂ ਨਾਨਕ ਦੀ ਸੰਗਤ ਵਿੱਚ ਪਰੋ ਲਿਆ, ਉਦਣ ਸਾਡੀ ਜਲਨ ਬੁਝ ਜਾਏ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗਤ ਮੇਰੀ ਜਲਨ ਬੁਝਾਏ। ਸਿਫਤਾਂ ਸੁਣ ਕੇ ਜਿਸ ਵੇਲੇ ਨੰਦ ਲਾਲ ਆਇਆ, ਤੋੜ ਪਹੁੰਚਿਆ, ਪਰ ਹਾਜ਼ਰ ਨਹੀਂ ਹੋਇਆ, ਅੱਗਾ ਨਹੀਂ ਵਧਿਆ, ਬੂਹੇ ਦੇ ਬਾਹਰ ਖੜੋਤਾ ਹੈ। ਮਨ ਸੋਚੀ ਪੈ ਗਿਆ, ਸਿਫਤਾਂ ਤਾਂ ਬੜੀਆਂ ਸੁਣੀਆਂ ਹਨ, ਪਰ ਕਈ ਸਿਫਤਾਂ ਐਵੇਂ ਵੀ ਕਰ ਛੱਡਦੇ ਹਨ। ਸਿਫਤਾਂ ਮੁਤਾਬਿਕ ਤਾਂ ਥਾਂ ਮੇਰੀ ਇੱਥੇ ਹੀ ਹੈ, ਪਰ ਹੁਣ ਤਸੱਲੀ ਕਿਵੇਂ ਹੋਵੇ ਵੀ ਜਿਹੜੀਆਂ ਸਿਫਤਾਂ ਸੁਣੀਆਂ ਨੇ ਉਹ ਸੱਚੀਆਂ ਨੇ ਕਿ ਝੂਠੀਆਂ? ਇਹ ਹੁਣ ਅਜ਼ਮਾਇਸ਼ ਕਰਾਂ, ਤਸੱਲੀ ਕਰ ਲਵਾਂ, ਕਿਤੇ ਮਨ ਫਿਰ ਡੋਲੇ ਨਾ। ਆਂਦੇ ਨੇ ਲੜਕੀ ਦਾ ਨਾਤਾ ਕਰਨਾ ਹੋਵੇ ਭਾਵੇਂ ਸੌ ਘਰ ਤਲਾਸ਼ ਕਰੇ, ਕੋਈ ਪਾਪ ਨਹੀਂ, ਪਰ ਜੇ ਇੱਕ ਵਾਰੀ ਸ਼ਗਨ ਝੋਲੀ ਪਾ ਦਿੱਤਾ, ਹੁਣ ਦੂਜਾ ਘਰ ਨਹੀਂ ਵੇਖ ਸਕਦਾ। ਆਖਿਆ ਅਜੇ ਮੈਂ ਸਿਰ ਝੁਕਾਇਆ ਨਹੀਂ, ਅਜੇ ਮੈਂ ਚਰਨ ਫੜੇ ਨਹੀਂ, ਅਜੇ ਮੈਂ ਗੁਰੂ ਦਾ ਹੋਇਆ ਨਹੀਂ, ਅਜੇ ਇੱਥੋਂ ਵੀ ਮੁੜ ਜਾਵਾਂ ਤਾਂ ਕੋਈ ਬਾਤ ਨਹੀਂ। ਇਸ ਵਾਸਤੇ ਪਹਿਲਾਂ ਤਸੱਲੀ ਕਰ ਲਵਾਂ, ਕਿਤੇ ਐਸਾ ਨਾ ਹੋਵੇ ਕਿ ਸਿਰ ਦੇ ਬਵਾਂ ਤੇ ਪਿੱਛੋਂ ਆਖਾਂ ਐਵੇਂ ਕੀ ਕੀਤਾ। ਤੇ ਭਾਈ ਸਾਹਿਬ ਦਰਵਾਜ਼ੇ ਦੇ ਬਾਹਰ ਬੈਠ ਗਏ। ਸੇਵਾਦਾਰ ਨੇ ਵੇਖਿਆ ਕੋਈ ਪ੍ਰੇਮੀ ਹੈ, ਹੈ ਤਾਂ ਬੜੇ ਰਸ ਵਾਲਾ ਜਾਪਦਾ, ਪਰ ਬੈਠਾ ਬੂਹੇ ਦੇ ਬਾਹਰ ਹੈ। ਉਹ ਭੱਜ ਕੇ ਆਇਆ, ਕਿਉਂ ਪ੍ਰੇਮੀਆਂ, ਤੈਨੂੰ ਕੋਈ ਅੰਦਰੋਂ ਹੁਕਮ ਹੋਇਆ ਵੀ ਬਾਹਰ ਬੈਠ? ਕਈਆਂ ਨੂੰ ਸਜ਼ਾ ਹੁੰਦੀ ਹੈ, ਉਹਨਾਂ ਨੂੰ ਅੰਦਰ ਆਉਣ ਦੀ ਆਗਿਆ ਨਹੀਂ। ਤੂੰ ਮੈਨੂੰ ਕੋਈ ਇਹੋ ਜਿਹਾ ਤਾਂ ਨਹੀਂ ਜਾਪਦਾ, ਮੈਂ ਤੇਰੇ ਦਰਸ਼ਨ ਵੀ ਅੱਜ ਪਿਆ ਕਰਦਾ, ਕਿਉਂ ਦਰਵਾਜ਼ੇ ਤੇ ਮੈਂ ਹੀ ਖੜੋਤਾ ਹੁੰਨਾ। ਜਾਪਦਾ ਜਿਵੇਂ ਤੂੰ ਅੱਜ ਪਹਿਲੀ ਵਾਰ ਆਇਆ, ਪਰ ਤੈਨੂੰ ਇਹ ਪਤਾ ਨਹੀਂ ਵੀ ਅੰਦਰ ਜਾਈਦਾ। ਨੰਦ ਲਾਲ ਨੇ ਆਖਿਆ ਪਤਾ ਹੈ, ਅੰਦਰ ਜਾਣ ਵਾਸਤੇ ਹੀ ਬਾਹਰ ਬੈਠਾ ਹਾਂ। ਕਿਉਂ ਬੈਠਾ ਹੈ? ਨੰਦ ਲਾਲ ਰੋ ਪਿਆ, ਇਹ ਗੁਰੂ ਜਾਣੇ, ਇਹ ਮੈਂ ਦੱਸਦਾ ਨਹੀਂ ਕਿਸੇ ਨੂੰ, ਇਹ ਮੇਰੇ ਮਨ ਵਿੱਚ ਹੈ ਔਰ ਮਨ ਦੀਆਂ ਜਾਣਨ ਵਾਲਾ ਬੈਠਾ ਅੰਦਰ। ਜੇ ਜਾਣ ਲਏਗਾ ਤਾਂ ਅੰਦਰ ਸੱਦ ਲਏਗਾ, ਨਹੀਂ ਤਾਂ ਇੱਥੋਂ ਹੀ ਪਰਤ ਜਾਵਾਂਗਾ। ਤੇ ਨੰਦ ਲਾਲ ਧਾਰੀ ਬੈਠਾ ਸੀ, ਜੇ ਮੇਰਾ ਨਾਮ ਲੈ ਕੇ ਆਵਾਜ਼ ਦੇਣਗੇ ਨਾ, ਆਖਣਗੇ ਨੰਦ ਲਾਲ ਅੰਦਰ ਆ ਜਾ। ਕਿਉਂ ਮੈਂ ਆਇਆ ਪਹਿਲੀ ਵਾਰੀ, ਅੰਦਰ ਪਤਾ ਕੋਈ ਨਹੀਂ, ਕਿਸੇ ਨੂੰ ਖਬਰ ਨਹੀਂ ਕੀਤੀ, ਮੇਰਾ ਇੱਥੇ ਨਾਮ ਵੀ ਕੋਈ ਨਹੀਂ ਜਾਣਦਾ। ਪਰ ਜੇ ਗੁਰੂ ਸੱਚਮੁੱਚ ਅੰਤਰਜਾਮੀ ਹੈ ਤੇ ਅੰਦਰ ਦੀਆਂ ਜਾਣਦਾ ਹੈ, ਤਾਂ ਫਿਰ ਮੇਰੀ ਇਹ ਗੰਢ ਆਪੇ ਖੋਲੇਗਾ, ਆਪੇ ਆਵਾਜ਼ ਦੇਵੇਗਾ ਮੇਰਾ ਨਾਮ ਲੈ ਕੇ। ਇਹ ਧਾਰ ਕੇ ਬਾਹਰ ਬੈਠਾ ਸੀ, ਸੇਵਾਦਾਰ ਪਿਆ ਕਹਿੰਦਾ ਸੂ ਅੰਦਰ ਜਾ ਬਈ, ਅੰਦਰ ਜਾਂਦਾ ਨਹੀਂ। ਸੇਵਾਦਾਰ ਨੂੰ ਆਵਾਜ਼ ਪਈ, ਓ ਸੇਵਾਦਾਰ ਜੀ ਪਾਤਸ਼ਾਹ, ਬਈ ਆ ਜਿਹੜਾ ਬਾਹਰ ਬੈਠਾ ਹੈ ਨਾ ਪ੍ਰੇਮੀ, ਇਹਨੂੰ ਕਹੋ ਨੰਦ ਲਾਲ ਅੰਦਰ ਆ ਜਾ।
ਇਹਨੇ ਐਵੇਂ ਨਹੀਂ ਆਉਣਾ, ਇਹਦਾ ਨਾਮ ਪੁਕਾਰ। ਜੀ ਮੈਂ ਇਹਦਾ ਨਾਮ ਜਾਣਦਾ ਨਹੀਂ ਹੈ ਕਿ ਮੈਂ ਤਾਂ ਜਾਣਦਾ ਹਾਂ, ਤੂੰ ਨਹੀਂ ਜਾਣਦਾ। ਇਹਦਾ ਨਾਮ ਹੈ ਨੰਦ ਲਾਲ, ਨੰਦ ਲਾਲ। ਇਹਨੂੰ ਕਹੋ ਅੰਦਰ ਆ ਜਾ। ਕਲਗੀਧਰ ਪਾਤਸ਼ਾਹ ਦੀ ਰਸਨਾ ਤੋਂ ਜਿਸ ਵੇਲੇ ਨੰਦ ਲਾਲ ਨੇ ਆਪਣਾ ਨਾਮ ਸੁਣਿਆ ਤੇ ਫਿਰ ਉੱਥੋਂ ਹੀ ਡੰਡੌਤਾਂ ਕਰਦਾ ਆਇਆ, ਆਣ ਕੇ ਚਰਨਾਂ ਨੂੰ ਲਿਪਟ ਗਿਆ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਅਸੀਂ ਲੋਕਾਂ ਤੋਂ ਸਿਫਤਾਂ ਸੁਣ ਸੁਣ ਕੇ ਕਈਆਂ ਦੇ ਮਗਰ ਲੱਗ ਪੈਂਦੇ ਹਾਂ, ਜਦੋਂ ਨਹੀਂ ਨਾ ਅਗਾਂਹ ਜਾ ਕੇ ਵੇਖਦੇ ਫਿਰ ਨਿਰਾਸ਼ੇ ਹੋ ਕੇ ਪਿੱਛਾ ਮੁੜਦੇ ਹਾਂ। ਸਾਨੂੰ ਲੋੜ ਹੀ ਨਹੀਂ ਭਟਕਣ ਦੀ, ਸਾਨੂੰ ਇੱਕ ਐਸਾ ਦਰ ਗੁਰੂ ਨੇ ਦਿਖਾ ਲਿਆ ਆਪਣੀ ਸੰਗਤ ਦਾ ਕਿ ਹੋਰ ਤੱਕਣ ਦੀ ਲੋੜ ਹੀ ਨਹੀਂ ਰਹੀ। ਇਸੇ ਵਾਸਤੇ ਸੱਚੇ ਪਾਤਸ਼ਾਹ ਨੇ ਅਗਾਂਹ ਕੋਈ ਗੱਦੀਆਂ ਨਹੀਂ ਚਲਾਈਆਂ, ਕਿਉਂ ਕਲਯੁਗ ਦਾ ਸਮਾਂ ਹੈ, ਲੋਕੀ ਰੁੱਲ ਜਾਣਗੇ, ਭਟਕ ਜਾਣਗੇ। ਐਸਾ ਗੁਰੂ ਥਾਪਿਆ ਜਿਹੜਾ ਕਦੇ ਜਾਏ ਹੀ ਨਾ, ਨਾ ਉਹ ਮਰੇ ਨਾ ਹੋਵੇ ਸੋਗ। ਗੁਰੂ ਥਾਪਿਆ ਗੁਰੂ ਗ੍ਰੰਥ ਸਾਹਿਬ। ਇਹ ਲੋਕਾਂ ਦੀਆਂ ਬੁੱਧਾਂ ਮੋਟੀਆਂ ਹੋ ਜਾਣਗੀਆਂ, ਇਹਨਾਂ ਨੂੰ ਤਲਾਸ਼ ਗੁਰੂ ਕੀ ਇਹ ਤਾਂ ਰਹੇਗੀ ਪਰ ਪਛਾਣ ਨਹੀਂ ਰਹੇਗੀ। ਇਸ ਵਾਸਤੇ ਪਛਾਣ ਗੁਰੂ ਨੇ ਆਪ ਕਰਕੇ ਗੁਰੂ ਦੇ ਦਿੱਤਾ। ਆਖਿਆ ਤੁਹਾਨੂੰ ਪਛਾਣਨ ਦੀ ਲੋੜ ਨਹੀਂ, ਮੈਂ ਪਛਾਣ ਕੇ ਗੁਰੂ ਤੁਹਾਡੇ ਅੱਗੇ ਬਿਠਾਉਂਦਾ। ਭਾਈ ਨੰਦ ਲਾਲ ਸਾਹਿਬ ਜਿਸ ਵੇਲੇ ਆਏ ਤੇ ਚਰਨਾਂ ਨੂੰ ਲਿਪਟੇ, ਹਜ਼ੂਰ ਨੇ ਸਿਰ ਤੇ ਹੱਥ ਰੱਖਿਆ ਤੇ ਨੰਦ ਲਾਲ ਨੇ ਬੇਨਤੀ ਕੀਤੀ। ਨੰਦ ਲਾਲ ਆਖਦਾ, ਕਹਿਆ ਜਾਨ ਬਦਲ ਵਿੱਚ ਦੇਸਾਂ, ਇੱਕ ਨਜ਼ਰ ਮਿਹਰ ਦੀ ਕਰੀਏ। ਮੈਂ ਸੁਣਿਆ ਤੇਰੀ ਨਜ਼ਰ ਵਿੱਚ ਨਾਮ ਹੈ, ਜਿਸ ਤੇ ਤੂੰ ਨਜ਼ਰ ਕਰਨਾ ਉਸ ਤੇ ਲੂੰ ਲੂੰ ਚੋਂ ਨਾਮ ਦੀ ਝਰਨਾਹਟ ਛਿੜ ਪੈਂਦੀ। ਜਿਸ ਤੇ ਤੂੰ ਹੱਥ ਰੱਖਣਾ ਮਿਹਰ ਦਾ, ਉਸ ਦੇ ਅੰਦਰ ਨਾਮ ਦੀ ਫੁਹਾਰ ਪੈਂਦੀ ਹੈ। ਮੇਰੇ ਤੇ ਵੀ ਕਿਰਪਾ ਕਰੋ, ਇਹ ਨਜ਼ਰ ਮੇਰੇ ਤੇ ਕਰੋ ਔਰ ਇਸ ਨਜ਼ਰ ਦੇ ਬਦਲੇ ਮੈਂ ਆਪਣਾ ਇਹ ਸਰੀਰ ਤੁਹਾਡੇ ਚਰਨਾਂ ਵਿੱਚ ਭੇਟਾ ਕਰਦਾ। ਕਹਿਆ ਜਾਨ ਬਦਲ ਵਿੱਚ ਦੇਸਾਂ, ਕਹਿਆ ਜਾਨ ਬਦਲ ਵਿੱਚ ਦੇਸਾਂ, ਇੱਕ ਨਜ਼ਰ ਮਿਹਰ ਦੀ ਕਰਿਓ। ਕਹਿਆ ਕਹਿਆ ਜਾਨ ਬਦਲ ਵਿੱਚ ਦੇਸਾਂ, ਇੱਕ ਨਜ਼ਰ ਮਿਹਰ ਦੀ ਕਰਿਓ। ਕਹਿਆ ਕਹਿਆ ਜਾਨ ਬਦਲ ਵਿੱਚ ਦੇਸਾਂ, ਇੱਕ ਨਜ਼ਰ ਮਿਹਰ ਦੀ ਕਰਿਓ। ਤੇ ਅੱਗੋਂ ਜਵਾਬ ਮਿਲਿਆ, ਸੌਦਾ ਇਹ ਮਨਜ਼ੂਰ ਨਹੀਂ, ਉਸ ਆਖ ਸੁਣਾਇਆ ਅੜਿਓ। ਸੌਦਾ ਸੌਦਾ ਇਹ ਮਨਜ਼ੂਰ ਨਹੀਂ, ਉਸ ਆਖ ਸੁਣਾਇਆ ਅੜਿਓ। ਸੌਦਾ ਕਹਿਆ ਜਾਨ ਬਦਲ ਵਿੱਚ ਦੇਸਾਂ, ਬਦਲੇ ਵਿੱਚ ਕਿਸ ਦੇ ਬਦਲੇ ਵਿੱਚ? ਇੱਕ ਨਜ਼ਰ ਮਿਹਰ ਦੀ ਕਰੀਏ, ਇੱਕ ਨਜ਼ਰ। ਕਹਿਆ ਜਾਨ ਬਦਲ ਵਿੱਚ ਦੇਸਾਂ, ਮੈਂ ਤੇਰੀਆਂ ਸਿਫਤਾਂ ਸੁਣੀਆਂ ਹਨ, ਤੂੰ ਜਿਸ ਤੇ ਇੱਕ ਨਜ਼ਰ ਕਰ ਦੇਣਾ ਉਹਨੂੰ ਨਿਹਾਲ ਕਰ ਦੇਣਾ। ਤੇਰੀ ਨਜ਼ਰ ਵਿੱਚ ਬਖਸ਼ੀਸ਼ ਹੈ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਤੂੰ ਨਜ਼ਰ ਨਾਲ ਨਿਹਾਲ ਕਰਨਾ ਹੈ ਪਾਤਸ਼ਾਹ। ਮੈਂ ਉਸ ਇੱਕ ਨਜ਼ਰ ਦਾ ਮੰਗਤਾ ਹਾਂ, ਤੇਰੇ ਦਰ ਤੇ ਆਇਆ, ਮੇਰੇ ਉੱਤੇ ਨਜ਼ਰ ਕਰੋ, ਔਰ ਇਸ ਨਜ਼ਰ ਦੇ ਬਦਲੇ ਮੈਂ ਆਪਣਾ ਸਰੀਰ ਤੇਰੀ ਭੇਟਾ ਕਰਦਾ। ਕਹਿਆ ਜਾਨ ਬਦਲ ਵਿੱਚ ਦੇਸਾਂ, ਇੱਕ ਨਜ਼ਰ ਮਿਹਰ ਦੀ ਕਰਿਓ। ਤੇ ਭਾਈ ਸਾਹਿਬ ਨੰਦ ਲਾਲ ਦੱਸਦੇ ਪਏ ਹਨ, ਜਦੋਂ ਕੁਝ ਪਿਆਰਿਆਂ ਨੇ ਆਪ ਨੂੰ ਘੇਰਾ ਪਾ ਲਿਆ, ਭਾਈ ਸਾਹਿਬ ਸਾਡੇ ਉੱਤੇ ਕਿਰਪਾ ਕਰੋ, ਜਦ ਤੁਸੀਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਆਏ ਨਾ, ਸਾਨੂੰ ਉਦੋਂ ਦਾ ਹਾਲ ਦੱਸੋ, ਤੁਸੀਂ ਆਏ ਕਿਸ ਤਰ੍ਹਾਂ, ਫਿਰ ਬਾਤ ਕਿਵੇਂ ਹੋਈ, ਚਰਨਾਂ ਨਾਲ ਕਿਵੇਂ ਲੱਗੇ, ਮਨਜ਼ੂਰ ਨਜ਼ਰ ਕਿਵੇਂ ਬਣੇ। ਤੇ ਭਾਈ ਸਾਹਿਬ ਉਸ ਵੇਲੇ ਨੂੰ ਪਏ ਬਿਆਨ ਕਰਦੇ ਕਿ ਜਦੋਂ ਮੈਂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤੇ ਬੇਨਤੀ ਕੀਤੀ, ਕਿਹਾ ਜਾਨ ਬਦਲ ਵਿੱਚ ਦੇਸਾਂ, ਇੱਕ ਨਜ਼ਰ ਮਿਹਰ ਦੀ ਕਰਿਓ। ਤੇ ਅੱਗੋਂ ਜਵਾਬ ਕੀ ਮਿਲਿਆ? ਸੌਦਾ ਇਹ ਮਨਜ਼ੂਰ ਨਹੀਂ। ਨੰਦ ਲਾਲ, ਇਹ ਸੌਦਾ ਮਨਜ਼ੂਰ ਨਹੀਂ। ਇਹ ਜਿਹੜਾ ਸੌਦਾ ਤੂੰ ਕਰਨ ਵਾਸਤੇ ਆਇਆ, ਇਹ ਸੌਦਾ ਮੈਨੂੰ ਪੁੱਗਦਾ ਨਹੀਂ। ਇਹ ਪੁੱਗਦੇ ਦੀ ਗੱਲ ਹੈ ਨਾ ਭਾਈ। ਹੱਟੀ ਵਾਲੇ ਨੂੰ ਕਿਤਨਾ ਪਏ ਆਖੋ ਵੀ ਆ ਇਤਨੇ ਪੈਸੇ ਲੈ ਤੇ ਦੇ ਦੇ, ਉਹ ਕੀ ਆਖਦਾ ਬਈ ਮੈਨੂੰ ਪੁੱਗਦਾ ਨਹੀਂ। ਪੁੱਗਦੇ ਦਾ ਮਤਲਬ ਇਹ ਹੈ ਵੀ ਇਸ ਦੀ ਕੀਮਤ ਜ਼ਿਆਦਾ ਹੈ, ਤੂੰ ਘੱਟ ਪਾਨਾ, ਇਸ ਵਾਸਤੇ ਨਹੀਂ ਪੁੱਗਦਾ। ਪੁੱਗਦਾ ਕਦੋਂ ਹੈ? ਜਦੋਂ ਉਸ ਦਾ ਕੋਈ ਪੂਰਾ ਮੁੱਲ ਪਾਵੇ। ਕਲਗੀਧਰ ਪਾਤਸ਼ਾਹ ਨੇ ਆਖਿਆ, ਸੌਦਾ ਇਹ ਮਨਜ਼ੂਰ ਨਹੀਂ, ਉਸ ਆਖ ਸੁਣਾਇਆ ਅੜੀਓ। ਜਵਾਬ ਹੋ ਗਿਆ। ਫਿਰ ਚਰਨ ਫੜ ਲਏ, ਗਰੀਬ ਨਵਾਜ਼ ਇਹ ਤਾਂ ਦੱਸੋ ਵੀ ਪੁੱਗਦਾ ਕਿਉਂ ਨਹੀਂ, ਕਿੰਨਾ ਕੁ ਫਰਕ ਹੈ? ਫਿਰ ਦੁਬਾਰਾ ਬੇਨਤੀ ਕੀਤੀ, ਆਖਿਆ ਕਹਿਆ ਜਾਨ ਬਦਲ ਵਿੱਚ ਦੇਸਾਂ, ਤੇ ਇੱਕ ਨਜ਼ਰ ਮਿਹਰ ਦੀ ਕਰਿਓ।
ਕਹਿਆ ਜਾਨ ਬਦਲ ਵਿੱਚ ਦੇਸਾਂ।
ਦੇਸਾਂ ਕਹਿਆ ਜਾਨ ਬਦਲ ਵਿੱਚ ਦੇਸਾਂ, ਇੱਕ ਨਜ਼ਰ ਮਿਹਰ ਦੀ ਕਰਿਓ। ਸੌਦਾ ਇਹ ਮਨਜ਼ੂਰ ਨਹੀਂ, ਉਸ ਆਖ ਸੁਣਾਇਆ ਅੜਿਓ। ਤੇ ਫਿਰ ਦੁਬਾਰਾ ਪੁੱਛਿਆ, ਕਹਿਆ ਜਾਨ ਕਹਿਆ ਇੱਕ ਨਿਗਾਹ ਦੇ ਬਦਲੇ ਮੈਂ ਜਾਨ ਆਪਣੀ ਹਾਂ ਦਿੰਦਾ, ਕਿਉਂ ਨਹੀਂ ਲੈਂਦਾ? ਕਿਉਂ ਨਹੀਂ ਲੈਂਦਾ? ਮੇਰੇ ਕੋਲ ਤਾਂ ਹੈ ਹੀ ਇਹੀ ਕੁਛ, ਇਸ ਤੋਂ ਵਧੀਕ ਕੁਝ ਮੇਰੇ ਕੋਲ ਹੈ ਨਹੀਂ, ਮੈਂ ਦੇਵਾਂ ਕੀ? ਮੈਂ ਆਪਣਾ ਸਭੋ ਕੁਛ ਪਿਆ ਦੇਣਾ ਤੇ ਤੂੰ ਲੈਂਦਾ ਨਹੀਂ ਔਰ ਆਖਣਾ ਮੈਨੂੰ ਪੁੱਗਦਾ ਨਹੀਂ। ਮੈਂ ਹੋਰ ਕੁਛ ਦੇ ਨਹੀਂ ਸਕਦਾ, ਮੇਰੇ ਕੋਲ ਹੋਰ ਹੈ ਹੀ ਕੀ? ਕਹਿਆ ਇੱਕ ਨਿਗਾਹ ਦੇ ਬਦਲੇ ਮੈਂ ਜਾਨ ਆਪਣੀ ਹਾਂ ਦਿੰਦਾ, ਤੂੰ ਕਿਉਂ ਨਹੀਂ ਲੈਂਦਾ? ਮਿੱਤਰ ਕਿਹਾ ਵਿੱਚ ਤੇਰੇ ਸਾਡੇ ਇਹ ਸੌਦਾ ਨਹੀਂ ਹੁੰਦਾ, ਅੱਗ ਨਹੀਂ ਪੈਂਦਾ। ਮਿੱਤਰ ਨੇ ਆਖਿਆ ਇਹ ਸੌਦਾ ਹੋ ਹੀ ਨਹੀਂ ਸਕਦਾ, ਤੂੰ ਅਜੇ ਬੜਾ ਦੂਰ ਖੜੋਤਾ ਹੈ, ਤੂੰ ਅਜੇ ਬਹੁਤ ਨੀਵਾਂ ਹੈ, ਤੂੰ ਅਜੇ ਬਹੁਤ ਥੋੜਾ ਮੁੱਲ ਪਾ ਰਿਹਾ ਹੈ, ਸ਼ੈ ਬੜੀ ਕੀਮਤੀ ਹੈ, ਸੌਦਾ ਹੋਵੇ ਕਿਵੇਂ? ਤੇ ਫਿਰ ਚਰਨ ਪਕੜ ਲਈ ਤੇ ਗਰੀਬ ਨਵਾਜ਼, ਫਿਰ ਇਹ ਤਾਂ ਦੱਸੋ ਇਹ ਸੌਦਾ ਹੋਵੇ ਕਿਸ ਤਰ੍ਹਾਂ, ਕਿਵੇਂ ਸੌਦਾ ਹੋ ਵੀ ਸਕਦਾ ਹੈ? ਕੋਈ ਐਸੀ ਹੱਦ ਤਾਂ ਨਹੀਂ ਵੀ ਸੌਦਾ ਹੋ ਹੀ ਨਹੀਂ ਸਕਦਾ, ਆਖਰ ਕਿਸੇ ਸ਼ਰਤ ਤੇ ਤਾਂ ਹੋਵੇਗਾ ਹੀ। ਜਿਵੇਂ ਹੋ ਸਕਦਾ ਹੈ ਤੂੰ ਆਪ ਦੱਸ ਦੇ। ਤਾਂ ਸਾਹਿਬ ਮੁਸਕਰਾਏ, ਨੰਦ ਲਾਲ ਆ ਤੂੰ ਆਖਣਾ ਨਾ ਮੈਂ ਜਾਨ ਆਪਣੀ ਹਾਂ ਦਿੰਦਾ, ਮੈਂ ਦਿੰਦਾ, ਇਹ ਮੈਂ ਕੌਣ ਹੈ ਵਿੱਚ ਦੇਣ ਵਾਲਾ? ਮੇਰਾ ਧਨ ਲੈ ਲਓ, ਧਨ ਹੋਰ ਹੈ ਤੂੰ ਹੋਰ ਹੈ ਨਾ, ਤੈਨੂੰ ਪਤਾ ਹੈ ਨਾ ਵੀ ਮੈਂ ਧਨ ਦੇ ਰਿਹਾ ਹਾਂ। ਮੇਰਾ ਤਨ ਲੈ ਲਓ, ਤੇਰਾ ਤਨ ਵੀ ਹੋਰ ਹੈ ਤੂੰ ਵੀ ਹੋਰ ਹੈ, ਬੜਾ ਫਰਕ ਹੈ ਅਜੇ। ਮੇਰਾ ਮਨ ਲੈ ਲਓ, ਮੈਂ ਹੋਰ ਹੈ ਮਨ ਹੋਰ ਹੈ। ਇਹ ਸੌਦਾ ਇਸ ਵਾਸਤੇ ਨਹੀਂ ਹੁੰਦਾ। ਕਿਸ ਤਰ੍ਹਾਂ ਹੁੰਦਾ ਹੈ? ਤਾਂ ਸਾਹਿਬ ਨੇ ਆਖਿਆ ਸਿਰ ਦੀ ਉੱਥੇ ਲੋੜ ਨ ਕੋਈ। ਆਨੇ ਮੇਰਾ ਸਿਰ ਲੈ ਲਓ, ਮੈਂ ਸਿਰ ਦਿੰਦਾ ਹਾਂ। ਇਸ ਸਿਰ ਨੂੰ ਕੌਣ ਪੁੱਛਦਾ? ਇਸ ਸਿਰ ਦੀ ਕੀ ਵੈਲਿਊ ਹੈ, ਇਸ ਦੀ ਕੀ ਵੁਕਤ ਹੈ? ਇਸ ਸਿਰ ਦੀ ਵੀ ਕੋਈ ਕੀਮਤ ਹੈ? ਗੈਲਾ ਰੂ ਨਾ ਜਾਣੀ ਸਿਰ ਵੀ ਮਿੱਟੀ ਖਾਏ।
ਇਹ ਸਿਰ ਦੀ ਲੋੜ ਨਹੀਂ, ਫਿਰ ਕੀ ਦੇਵਾਂ? ਤਾਂ ਸਾਹਿਬ ਆਖਦੇ, ਸਿਰ ਦੀ ਉੱਥੇ ਲੋੜ ਨ ਕੋਈ, ਸਿਰ ਦੇਵਣ ਵਾਲਾ ਦੇਣਾ। ਆ ਜਿਹੜਾ ਕਹਿਣਾ ਨਾ, ਮੈਂ ਮੈਂ ਸਿਰ ਦੇ ਦੇਣਾ, ਮੈਂ ਧਨ ਦੇ ਦੇਣਾ, ਮੈਨੂੰ ਕੁਛ ਵੀ ਨਾ ਦੇ, ਇਹ ਮੈਂ ਮੈਨੂੰ ਦੇ ਦੇ। ਇਹ ਮੈਂ ਹੀ ਤੇਰੇ ਜਨਮ ਮਰਨ ਦਾ ਕਾਰਨ ਹੈ। ਇਹ ਮੈਂ ਮੈਂ ਕਰਦਾ ਮੈਂ ਬਣਿਆ ਸੀ, ਮੈਂ ਮੈਂ ਕਰਕੇ ਤੂੰ ਮੈਂ ਹੀ ਹੋ ਗਿਆ, ਤੂੰ ਨਾਲੋਂ ਵਿਛੜ ਗਿਆ, ਮੈਂ ਨੇ ਤੂੰ ਤੋਂ ਵਿਛੋੜ ਲਿਆ ਇਸ ਜੀਵਨ ਨੂੰ। ਹੁਣ ਜਿੰਨਾ ਚਿਰ ਇਹ ਮੈਂ ਗੁਰੂ ਨੂੰ ਨਹੀਂ ਸੌਂਪ ਦਿੰਦਾ, ਓਨਾ ਚਿਰ ਗੁਰੂ ਨਾਲ ਮਿਲ ਨਹੀਂ ਸਕਦਾ। ਸਿਰ ਦੇ ਵੱਟੇ ਤੂੰ ਦੇ ਵੱਟੇ, ਮੈਂ ਹੈ ਦੇਣੀ, ਮੈਂ ਦਿੱਤੀ, ਗੱਲ ਮੁੱਕੀ। ਬਈ ਇਹ ਸੌਦਾ ਦੋ ਟੁੱਕ ਹੋ ਸਕਦਾ, ਇੱਕੇ ਵਾਰੀ ਇੱਕੇ ਬਾਤ ਹੋ ਸਕਦਾ, ਬਹੁਤੀਆਂ ਗੱਲਾਂ ਦੀ ਤਾਂ ਲੋੜ ਹੀ ਨਹੀਂ। ਕਿਵੇਂ ਹੁੰਦਾ, ਮੈਂ ਦਿੱਤੀ, ਗੱਲ ਮੁੱਕੀ। ਸਿਰ ਦੀ ਉੱਥੇ ਲੋੜ ਨਾ ਕੋਈ, ਸਿਰ ਦੇਵਣ ਵਾਲਾ ਦੇਣਾ। ਨੰਦ ਲਾਲ ਨੂੰ ਸਮਝ ਪੈ ਗਈ, ਘੁੱਟ ਲਿਆ ਸੱਚੇ ਪਾਤਸ਼ਾਹ ਦੇ ਚਰਨਾਂ ਨੂੰ ਛਾਤੀ ਨਾਲ ਤੇ ਕਹਿੰਦਾ, ਲਓ ਜੀ ਫਿਰ ਇਹ ਮੇਰੀ ਮੈਂ ਵੀ ਲੈ ਲਓ, ਇਹ ਮੈਂ ਵੀ ਦਿੱਤੀ, ਹੁਣ ਤਾਂ ਨਜ਼ਰ ਕਰੋ। ਤੇ ਸਾਹਿਬ ਫਿਰ ਹੱਸੇ, ਖਿੜਖਿੜ ਹੱਸੇ ਨੰਦ ਲਾਲ, ਨਾਲੇ ਕਹਿੰਦਾ ਇਹ ਮੈਂ ਵੀ ਦਿੱਤੀ ਤੇ ਫਿਰ ਇਹ ਨਜ਼ਰ ਕੌਣ ਮੰਗ ਰਿਹਾ ਹੈ? ਇਹ ਕੌਣ ਅੰਦਰ ਬੈਠਾ ਹੈ ਜੋ ਨਜ਼ਰ ਮੰਗਦਾ ਮੇਰੀ? ਕੋਈ ਹੈ ਨਾ ਪਿੱਛੇ ਅਜੇ ਹੋਰ ਵੀ, ਉਹ ਤਾਂ ਦਿੱਤਾ ਹੀ ਨਹੀਂ। ਉਹਨੂੰ ਜਿੰਨਾ ਚਿਰ ਨਾ ਦੇਵੇਂਗਾ ਸੌਦਾ ਹੋਣਾ ਨਹੀਂ। ਤੇ ਜਿਹਨੇ ਉਹ ਸਭੋ ਕੁਝ ਦੇ ਦਿੱਤਾ ਗੁਰੂ ਨੂੰ, ਹੁਣ ਮੰਗਣ ਵਾਲਾ ਕੌਣ ਹੈ ਪਿੱਛੇ? ਮੰਗਣ ਵਾਲਾ ਕੋਈ ਨਹੀਂ ਨਾ। ਬਸ ਜਿਸ ਵੇਲੇ ਅੰਦਰ ਕੋਈ ਮੰਗਣ ਵਾਲਾ ਨਾ ਰਹੇਗਾ, ਉੱਥੇ ਗੁਰੂ ਆਣ ਪਵੇਗਾ। ਕਿਉਂਕਿ ਮੰਗਣ ਵਾਲਾ ਜਦ ਤੱਕ ਅੰਦਰ ਬੈਠਾ ਹੈ ਮੰਗਤਾ ਹੈ, ਤੇ ਗੁਰੂ ਨੇ ਇਸ ਨੂੰ ਬਣਾਣਾ ਦਾਤਾ। ਇਸ ਵਾਸਤੇ ਮੰਗਤਾ ਭਾਵ ਅੰਦਰੋਂ ਕੱਢ ਕੇ ਦਾਤੇ ਨੇ ਆਪਣਾ ਆਪ ਅੰਦਰ ਨਿਵਾਸ ਕਰ ਦੇਣਾ। ਸਿਰ ਦੀ ਉੱਥੇ ਲੋੜ ਨਾ ਕੋਈ, ਸਿਰ ਦੇਵਣ ਵਾਲਾ ਦੇਣਾ, ਦੇਵਣ ਵਾਲਾ ਦੇ ਕੇ ਫਿਰ ਨਹੀਂ ਮੰਗਣ ਵਾਲਾ ਰਹਿਣਾ। ਕਿੱਡਾ ਮਨ ਮੰਨਿਆ ਇਸ ਦਾ। ਬਸ ਆ ਮਨ ਜਿਸਨੇ ਨਾਮ ਤੇ ਮਨਾ ਲਿਆ, ਉਸਨੇ ਨਾਮ ਨੂੰ ਮੁੱਲ ਲੈ ਲਿਆ, ਨਹੀਂ ਤਾਂ ਇਸ ਨਾਮ ਦੀ ਕਿਸੇ ਨੇ ਕੀਮਤ ਨਹੀਂ ਪਾਈ। ਸਾਹਿਬ ਆਖਦੇ ਨੇ, ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ, ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਸਤਿਗੁਰ ਸੇਵੇ ਲੱਗਿਆ ਰਾਮ, ਕੱਢ ਰਤਨ ਦੇਵੇ ਪ੍ਰਕਾਸ਼, ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ। ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ, ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਓ ਕੀਮ ਨ ਕੋਈ ਜਾਣਦੋ, ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ।